ਪਿਛਲੇ 3-4 ਦਿਨਾਂ ਚ ਅਲੱਗ-ਅਲੱਗ ਆਪਰੇਸ਼ਨਸ ਚ ਜਿਹੜਾ ਹੈਗਾ ਟੋਟਲ ਤਰਨਤਨ ਪੁਲਿਸ ਵੱਲੋਂ ਲਗਭਗ 2 ਕਿਲੋ 46 ਗ੍ਰਾਮ ਹੈਰੋਇਨ ਰਿਕਵਰ ਕੀਤੀ ਗਈ ਹੈਗੀ ਵੱਖ-ਵੱਖ 3 ਡਿਫਰੈਂਟ-ਡਿਫਰੈਂਟ ਕੇਸਾਂ ਚ ਉਸ ਤੋਂ ਇਲਾਵਾ ਇੱਕ ਕੇਸ ਚ ਦੋ ਪਿਸਟਲ 9mm ਦੇ ਤੇ ਚਾਰ ਜਿੰਦਾ ਰਾਉਂਡ ਪਲੱਸ ਇੱਕ ਹੋਰ ਕੇਸ ਚ ਇੱਕ ਪਿਸਟਲ ਗਲੌਕ ਤੇ ਦੋ ਰਾਉਂਡ ਪਲੱਸ ਦੋ ਗੱਡੀਆਂ ਤੇ ਇੱਕ ਮੋਟਰਸਾਈਕਲ ਰਿਕਵਰ ਕੀਤਾ ਗਿਆ ਹੈਗਾ ਜਿਵੇਂ ਤੁਹਾਨੂੰ ਪਤਾ ਹੈਗਾ ਇੱਕ ਜਿਹੜਾ ਆਪਣਾ ਕੇਸ ਸੀਗਾ ਦੂਸਰਾ ਜਿਹਦੇ ਵਿੱਚ ਅਨਫੋਰਚੂਨੇਟਲੀ ਇੱਕ ਕੁੜੀ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ ਜਿਹਦੇ ਵਿੱਚ ਉਹਦਾ ਪ੍ਰੈਸ ਨੋਟ ਤੜੇ ਕੋਲੇ ਆ ਗਿਆ ਸੀਗਾ ਤੇ ਉਹਦੇ ਵਿੱਚ ਵੀ ਜਿਹੜਾ ਦੋਸ਼ੀ ਸੀਗਾ ਉਹ ਪੁਲਿਸ ਵੱਲੋਂ ਫੜ ਲਿੱਤਾ ਗਿਆ ਸੀਗਾ ਤੇ ਉਹਦੇ ਵਿੱਚ ਵੀ ਇੱਕ ਬਲੌਕ ਪਿਸਟਲ ਰਿਕਵਰ ਹੋਇਆ ਸੀਗਾ ਉਹ ਮੇਰੇ ਖਿਆਲ ਪ੍ਰੈਸ ਕਾਨਫਰੰਸ ਵੀ ਤੁਹਾਨੂੰ ਬਰੀਫ ਕਰ ਦਿੱਤਾ ਗਿਆ ਸੀਗਾ ਹੁਣ ਇਹਦੇ ਵਿੱਚ ਵੱਖ-ਵੱਖ ਕੇਸਾਂ ਦੀ ਜਿਹੜਾ ਡਿਟੇਲਸ ਮਾ ਜੋ ਡਿਟੇਲਸ ਵੱਖ-ਵੱਖ ਕੇਸਾਂ ਦੀ ਡਿਟੇਲ ਜੇਕਰ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ ਤੇ ਇੱਕ ਕੇਸ ਸਰਾਇ ਇਮਾਨਤ ਖਾਂਚੇ ਦਰਜ ਹੋਇਆ ਜਿਦੇ ਵਿੱਚ ਇੱਕ ਨਸੀਬ ਸਿੰਘ ਨਾਮ ਦਾ ਵਿਅਕਤੀ ਹੈਗਾ ਜਿਹੜਾ ਆਪਣੀ ਪੁਲਿਸ ਪਾਰਟੀ ਵੱਲੋਂ ਜਦੋਂ ਚੈਕਿੰਗ ਕੀਤੀ ਜਾ ਰਹੀ ਸੀਗੀ ਤੇ ਇੱਕ ਸ਼ੱਕੀ ਗੱਡੀ ਨੂੰ ਰੋਕਿਆ ਗਿਆ ਆ ਪਹਿਲਾਂ ਵੀ ਇੱਕ ਕਮਰਸ਼ਲ ਕੁਆਂਟੀਟੀ ਦੇ ਕੇਸ 'ਚ ਬੇਲ ਆਊਟ ਹੈਗਾ ਨਸੀਬ ਸਿੰਘ ਤੇ ਗੰਢੀਬਿੰਡ ਦਾ ਰਹਿਣ ਵਾਲਾ ਹੈਗਾ ਤੇ ਜਦੋਂ ਇਹਦੀ ਚੈਕਿੰਗ ਕੀਤੀ ਗਈ ਤੇ ਇਹਦੀ ਗੱਡੀ ਵਿੱਚੋਂ ਮੌਕੇ ਤੇ 1 ਕਿਲੋ ਤੇ 492 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਗੱਡੀ ਜਿਹੜੀ ਇਹਦੇ ਕੋਲੇ ਵਰਨਾ ਗੱਡੀ ਸੀਗੀ ਤੇ ਇਸ ਤੋਂ ਬਾਅਦ ਫਰਦਰ ਇਨਵੈਸਟੀਗੇਸ਼ਨ ਜਦੋਂ ਇਸ ਕੇਸ 'ਚ ਲਾਈ ਜਾ ਰਹੀ ਹੈਗੀ ਉੱਥੇ ਵੀ ਕਾਫੀ ਚੀਜ਼ਾਂ ਸਾਹਮਣੇ ਆ ਰਹੀਆਂ ਹੈਗੀਆਂ ਜਿਹਨੂੰ ਅਸੀਂ ਫਰਦਰ ਡਿਸਕਲੋਜ਼ ਕਰਾਂਗੇ ਤੁਹਾਡੇ ਨਾਲ ਜਦੋਂ ਇੱਥੇ ਆ ਕੇ ਕਾਮਯਾਬੀ ਮਿਲਦੀ ਹੈਗੀ ਉੱਥੇ ਤੇ ਆ ਇੱਕ ਮੇਨ ਸਪਲਾਈਅਰ ਦੇ ਨਾਲ ਜੁੜਿਆ ਹੋਇਆ ਹੈਗਾ ਤੇ ਉਹਨੂੰ ਜਦੋਂ ਅਸੀਂ ਨੈਕਸਸ ਨੂੰ ਬ੍ਰੇਕ ਕਰਦੇ ਹਾਂ ਉਸ ਤੋਂ ਬਾਅਦ ਤੁਹਾਨੂੰ ਡਿਟੇਲ ਸ਼ੇਅਰ ਕਰਾਂਗੇ ਸਾਡਾ ਹਰ ਐਨਡੀਪੀਐਸ ਕੇਸ 'ਚ ਰਹਿੰਦਾ ਕਿ ਉਹਦਾ ਫਾਰਵਰਡ ਬੈਕਵਰਡ ਲਿੰਕ ਜ਼ਰੂਰ ਟਰੈਕ ਕੀਤਾ ਜਾਵੇ ਸੋ ਥੈਟ ਕਿ ਜਿਹੜੇ ਬੜੇ ਸਮਗਲਰਸ ਹੈਗੇ ਉਹਨਾਂ ਤੱਕ ਪਹੁੰਚ ਕੇ ਉਹਨਾਂ ਨੂੰ ਕਾਨੂੰਨ ਮੁਤਾਬਿਕ ਸਖਤ ਸਜ਼ਾ ਦਿਵਾਈ ਜਾ ਸਕੇ ਇਸ ਤੋਂ ਇਲਾਵਾ ਜਿਹੜਾ ਦੂਸਰਾ ਇੱਕ ਕੇਸ ਹੈਗਾ ਉਹਦੇ ਵਿੱਚ ਸਾਡੀ ਸੀਆਈਏ ਟੀਮ ਨੇ ਦੋ ਬੰਦੇ ਕਾਬੂ ਕੀਤੇ ਤੇ ਉਹਨਾਂ ਦੋ ਬੰਦਿਆਂ ਤੋਂ ਇੱਕ ਦੋਸ਼ੀ ਕਾਬੂ ਕੀਤਾ ਸੌਰੀ ਤੇ ਉੱਚੋਂ ਦੋ ਪਿਸਟਲ 9mm ਦੇ ਤੇ ਚਾਰ ਜੰਦਾ ਰਾਉਂਡ ਬਰਾਮਦ ਕੀਤੇ ਉਹ ਪ੍ਰੈਸ ਨੋਟ ਤੁਹਾਨੂੰ ਪਹਿਲਾਂ ਸ਼ੇਅਰ ਕਰਤਾ ਸੀਗਾ ਜਿਹਦੇ ਵਿੱਚ ਦੋਸ਼ੀ ਦਾ ਨਾਮ ਗੁਰਲਾਲ ਸਿੰਘ ਪੁੱਤਰ ਸੁਖਦੇਵ ਸਿੰਘ ਹੈਗਾ ਸਬਰਾਂ ਦਾ ਪੱਟੀ ਦਾ ਤੇ ਇਹਨਾਂ ਜਦੋਂ ਫੜਿਆ ਗਿਆ ਤੇ ਇਹਦੇ ਕੋਲੋਂ ਦੋ ਪਿਸਟਲ 9mm ਦੇ ਬਰਾਮਦ ਕੀਤੇ ਗਏ ਤੇ ਜਿਹੜੀ ਇਨਫਾਰਮੇਸ਼ਨ ਸੀਗੀ ਉਹਦੇ ਆਧਾਰ ਤੇ ਇਹਦੇ ਕੋਲੇ 6 ਪਿਸਟਲ ਆਏ ਹੋਏ ਸੀਗੇ ਤੇ ਜਿਨ੍ਹਾਂ ਚੋਂ ਆਗੇ ਇਹਨੇ 4 ਪਿਸਟਲ ਅਲੱਗ-ਅਲੱਗ ਲੋਕਾਂ ਦਿੱਤੇ ਹੈਗੇ ਜਿੱਤੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਤੇ ਇਸ ਤੋਂ ਦੋ ਪਿਸਟਲ ਜਿਹੜੇ ਉਹ ਇਹਦੇ ਕੋਲ ਜਿਹੜੇ ਆਏ ਸੀਗੇ ਉਹ ਬਰਾਮਦ ਕੀਤੇ ਗਏ ਕ੍ਰਾਈਮ ਵਾਈਜ਼ ਜੇਕਰ ਗੱਲ ਕਰੀਏ ਤੇ ਆ ਜਿਹੜਾ ਅਸਲਾ ਐਮੋਨੇਸ਼ਨ ਸੀਗਾ ਉਹ ਡੋਨੀਬਲ ਦੇ ਵੱਲੋਂ ਭਜਵਾਇਆ ਗਿਆ ਸੀਗਾ ਤੇ ਜਿਹੜਾ ਉਹਨੇ ਆਗੇ ਆਪਣੇ ਐਸੋਸੀਏਟਸ ਨੂੰ ਚਾਰ ਪਿਸਤਲ ਸਪਲਾਈ ਕਰਤੇ ਸੀਗੇ ਦੋ ਇਹਦੇ ਕੋਲ ਰਖਵਾਏ ਹੋਏ ਸੀਗੇ ਤੇ ਆਹ ਅਸਲਾ ਉਹਨੇ ਆਪਣੇ ਸਾਥੀ ਅਰਮਾਨਦੀਪ ਦੇ ਰਾਹੀਂ ਭਜਵਾਇਆ ਸੀਗਾ ਤੇ ਅਰਮਾਨਦੀਪ ਗੁਰਲਾਲ ਦੇ ਮਾਸੇ ਦਾ ਮੁੰਡਾ ਹੈਗਾ ਤੇ ਉਹਨੂੰ ਵੀ ਅਸੀਂ ਨਾਮਿਨੇਟ ਕਰ ਲਿਆ ਹੈਗਾ ਫਰਦਰ ਅਸੀਂ ਇਸ ਕੇਸ ਨੂੰ ਇਨਵੈਸਟੀਗੇਟ ਕਰ ਰਹੇ ਹਾਂ ਇਸ ਤੋਂ ਇਲਾਵਾ ਜਿਹੜਾ ਇੱਕ ਕੇਸ ਕੀਤਾ ਉਹਦੇ ਵਿੱਚ ਦੋ ਦੋਸ਼ੀ ਸਾਡੀ ਸੀਆਈਏ ਦੀ ਟੀਮ ਨੇ ਕਾਬੂ ਕੀਤੇ ਤੇ ਉਹਨਾਂ ਕੋਲ 504 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ ਜਿਹੜੀ 504 ਗ੍ਰਾਮ ਹੈਰੋਇਨ ਬਰਾਮਦ ਕੀਤੀ ਉਹਦੇ ਨਾਲ ਇੱਕ ਸੁਰਿੰਦਰ ਕੁਮਾਰ ਜਿਹੜਾ ਫਾਦਰ ਹੈਗਾ ਤੇ ਇੱਕ ਉਹਦਾ ਮੁੰਡਾ ਉਹਨੂੰ ਵਿਪুল Yadav ਨੂੰ ਦੋਨਾਂ ਨੂੰ ਅਰੈਸਟ ਕੀਤਾ ਇਹਨਾਂ ਕੋਲੇ ਇੱਕ ਗੱਡੀ ਹੈਗੀ ਐ ਐਲਟੋ ਕਾਰ ਤੇ ਆ ਹਨੂਮਾਨਗੜ੍ਹ ਦੇ ਰਹਿਣ ਵਾਲੇ ਹੈਗੇ ਤੇ ਜਿਹੜੀ ਪ੍ਰੀਲਿਮਰੀ ਪੁਸ਼ਤਾਚ ਕੀਤੀ ਉਹ ਜਿਹੜੇ ਡਰੱਗ ਦੀ ਡਿਲੀਵਰੀ ਹੈਗੀ ਉਹ ਅੰਮ੍ਰਿਤਸਰ ਸਾਈਡ ਤੋਂ ਇਹਨਾਂ ਨੇ ਪਿਕ ਕੀਤੀ ਸੀਗੀ ਤੇ ਹਨੂਮਾਨਗੜ੍ਹ ਸਾਈਡ ਇਹਨਾਂ ਨੇ ਜਿਹੜਾ ਹੈਗਾ ਉਹ ਤੇ ਅੱਗੇ ਇੱਥੇ ਲੋਕਲੀ ਵੀ ਕਿਥੇ ਸਪਲਾਈ ਕਰਨਾ ਸੀਗਾ ਤੇ ਨਾਲ ਇਹਨੂੰ ਡਰਗ ਦਾ ਕੁਝ 파ਟ ਹਨਮਾਨਗੜ੍ਹ ਵੀ ਲੈ ਕੇ ਜਾਣਾ ਸੀਗਾ ਜਿਹੜਾ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਤੇ ਅਸੀਂ ਕਾਉਂਟਰਪਾਰਟ ਜਿਹੜਾ ਹੈਗਾ ਰਾਜਸਥਾਨ ਪੁਲਿਸ ਦੇ ਨਾਲ ਵੀ ਡਿਟੇਲਸ ਇਹਦੀ ਸ਼ੇਅਰ ਕਰਾਂਗੇ ਇਸ ਤੋਂ ਇਲਾਵਾ ਇੱਕ ਕੇਸ ਜਿਹੜਾ ਹੈਗਾ ਆਪਣਾ ਇਹਦੇ ਵਿੱਚ ਦੋ ਦੋਸ਼ੀ ਕਾਬੂ ਕੀਤੇ ਹੈਗੇ ਆਪਣੀ CIA ਟੀਮ ਨੇ ਤੇ ਇਹਨਾਂ ਕੋਲੋਂ ਇੱਕ ਪਿਸਤਲ ਗਲੌਕ 7.2 ਜਿੰਦਾ ਰਾਉਂਡ ਪਲੱਸ 50 ਗ੍ਰਾਮ ਹੈਰੋਇਨ ਤੇ 4.5 ਹਜ਼ਾਰ ਰੁਪਏ ਡਰਗ ਮਨੀ ਤੇ ਇੱਕ ਸਪਲੈਂਡਰ ਮੋਟਰਸਾਈਕਲ ਬਰਾਮਦ ਕੀਤਾ ਹੈਗਾ ਜਿਹੜਾ ਦੋਸ਼ੀ ਫੜਿਆ ਹੈਗਾ ਇਹਦੇ ਵਿੱਚ ਤੇ ਉਹ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ ਤੇ ਉਹਦੇ ਰਾਹੀਂ ਉਹ ਦੋਸ਼ੀ ਤੇ ਦੋਸ਼ੀ ਦੇ ਨਾਲ ਉਹਦਾ ਇੱਕ ਸਾਥੀ ਇੱਕ ਹੈਗਾ ਰਾਹੁਲ ਤੇ ਦੂਜਾ ਹੈਗਾ ਯੁਵਰਾਜ ਵੀਰ ਆ ਦੋਨੋਂ ਬੰਦੇ ਫੜੇ ਹੈਗੇ ਰਾਹੁਲ ਤੋਂ ਆਪਣੀ ਪੁਲਿਸ ਨੇ ਰਿਕਵਰ ਕੀਤਾ ਵੈਪਨ ਤੇ ਰਾਹੁਲ ਦੇ ਨਾਲ ਯਵરાજਵੀਰ ਸੀਗਾ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀਗਾ ਤੇ ਆ ਦੋਨਾਂ ਦੇ ਪਹਿਲਾਂ ਵੀ ਜਿਹੜਾ ਫਰਦਰ ਪੁਸ਼ਤਾਚ ਕੀਤੀ ਹੈਗੀ ਪਹਿਲਾਂ ਵੀ ਰਾਹੁਲ ਕੋਲੇ ਰਾਹੁਲ ਨੇ ਕਿਸੇ ਨੂੰ ਵੈਪਨ ਸਪਲਾਈ ਕੀਤਾ ਹੈਗਾ ਦਿੱਤੇ ਸੀ ਫਰਦਰ ਪੁਸ਼ਤਾਚ ਕਰ ਰਹੇ ਹੈਗੇ ਤੇ ਕਾਫੀ ਸਾਡੀ ਸੀਆਈਏ ਦੀ ਟੀਮ ਸਾਡੀ ਪੁਲਿਸ ਸਟੇਸ਼ਨ ਤੇ ਸਬਡਿਵੀਜ਼ਨਸ ਦੀ ਟੀਮ ਵਕ ਵਕ ਡੀਐਸਪੀ ਦੀ ਅਗਵਾਈ ਹੇਠ ਐਸਐਚਓ ਦੀ ਅਗਵਾਈ ਹੇਠ ਡਰੱਗਸ ਤੇ ਆਰਮਸ ਐਮੂਨੇਸ਼ਨ ਦੇ ਖਿਲਾਫ ਕੰਮ ਕਰ ਰਹੀ ਹੈਗੀ ਪਿਛਲੇ ਕਾਫੀ ਲਗਭਗ 1 ਮਹੀਨੇ ਚ 80 10 ਤੋਂ ਜ਼ਿਆਦਾ ਇਲੀਗਲ ਵੈਪਨ ਫੜੇ ਹੈਗੇ ਤੇ ਨਾਲ ਕਾਫੀ ਬੜੀ ਮਾਤਰਾ ਚ ਹੈਰੋਇਨ ਫੜੀ ਹੈਗੀ ਫਾਰਦਰ ਅਸੀਂ ਇਸੀ ਕਮਿਟਮੈਂਟ ਦੇ ਨਾਲ ਜਿਹੜਾ ਹੈਗਾ ਉਹ ਕੰਮ ਕਰਦੇ ਰਵਾਂਗੇ ਹਾਂ ਜੀ ਟੋਟਲ ਕਿੰਨੇ ਬੰਦੇ ਫੜੇਗੇ ਹੁਣ ਤੱਕ ਇਸ ਵਾਲਾ ਨਾ ਇੰਨਾ ਸਾਰੇ ਕੇਸਾਂ ਚ ਇਹਨਾਂ ਚ ਟੋਟਲ 6 ਬੰਦੇ ਹੋਗੇ ਹਨ ਹਾਂ ਪਿਸਤਲ ਕਿੰਨੇ ਬੰਦੇ ਪਿਸਤਲ 3 ਪਿਸਤਲ ਹੋਗੇ ਜੀ 3 ਆਪਣੇ ਪਿਸਤਲ ਹੋਗੇ 2 .46 ਗ੍ਰਾਮ ਹੈਰੋਇਨ ਹੋ ਗਈ 2 ਗੱਡੀਆਂ ਹੋ ਗਈਆਂ 6 ਜਿੰਦਾ ਰਾਉਂਡ ਹੋ ਗਏ ਇੱਕ ਮੋਟਰਸਾਈਕਲ ਹੋ ਗਈ ਆ ਸਾਰਾ ਜਿਹੜਾ ਹੈਗਾ ਪਿਛਲੇ 3 3 ਦਿਨਾਂ ਨਾਲ ਜਿਹੜੇ ਕੇਸ ਹੈ ਪੀਲਿੰਗ ਕੋ ਕੇਸ ਹੈ ਹਾਂਜੀ ਹਾਂਜੀ ਜਿਹੜਾ ਹਨੂਮਾਨਗੜ੍ਹ ਵਾਲਾ ਹੈਰੋਇਨ ਵਾਲਾ ਬੰਦਾ ਫੜਿਆ ਇਹਦੇ ਤੇ ਵੀ ਕੇਸ ਹੈਗੇ ਜਿਹੜਾ ਆਪਾਂ ਡੇਡ ਕਿਲੋ ਹੈਰੋਇਨ ਵਾਲਾ ਪਕੜਿਆ ਨਸੀਬ ਇਹਦੇ ਤੇ ਵੀ ਪਹਿਲਾਂ ਮੁਕਦਮਾ ਦਰਜ ਹੈਗਾ ਆ ਜਾਓ ਡਾਕਟਰ ਉਹ ਤੇ ਵੀ ਪਹਿਲਾਂ ਕੇਸ ਦਰਜ ਹੈਗਾ ਤੇ ਰੀਸੈਂਟਲੀ ਹੀ ਅਗਸਤ ਸੇ ਬੈਲ ਆਊਟ ਆਇਆ ਸੀਗਾ ਜਿਹੜਾ ਸਰਾਏ ਮੰਤਖਾਂ ਵਾਲਾ ਕੇਸ ਬੰਦਾ ਫੜਿਆ ਹੈਗਾ ਤੇ ਆ ਕੇ ਫਿਰ اسی ਕੰਮ ਤੇ ਲਗਿਆ ਹੈਗਾ ਜਿਹੜਾ ਰਾਹੁਲ ਹੈਗਾ ਜਿੱਤੋਂ ਵੈਪਨ ਫੜਿਆ ਹੈਗਾ ਉਹਦੇ ਤੇ ਵੀ ਪਹਿਲਾਂ ਇੱਕ ਕੇਸ ਦਰਜ ਹੈਗਾ ਉਹ ਵੀ ਕੇਸ ਦੇ ਰਹਿ ਕੇ ਆਇਆ ਹੈਗਾ ਤੇ অলਮੋਸਟ ਸਾਰੇ ਲੋਕਾਂ ਦਾ ਕ੍ਰਿਮੀਨਲ ਰਿਕਾਰਡ ਹੈਗਾ ਜਿਹੜਾ ਇਹ ਗੁਰਲਾਲ ਫੜਿਆ ਹੈਗਾ ਜਿੱਤੋਂ ਦੋ ਵੈਪਨ ਰਿਕਵਰ ਕੀਤੇ ਉਹਦਾ ਪ੍ਰੀਵਿਅਸ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ ਤੇ ਇੱਕ ਜਿਹੜਾ ਇਹਦੇ ਨਾਲ ਜਿਹੜਾ ਹੈਗਾ ਰਾਹੁਲ ਦੇ ਨਾਲ ਯੁਧਵੀਰ ਫੜਿਆ ਇਹਦਾ ਪ੍ਰੀਵਿਅਸ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ ਗੁਰਪੁਰੀ ਜੀ ਦੀ ਇੱਕ ਬੱਚੀ ਦਾ ਜਿਹੜਾ ਕਤਲ ਹੋਇਆ ਉਹ ਵੀ ਗੁੱਤੀ ਸੁਝਾ ਲੀਤੀ ਗਈ ਕਿ ਜਸਪਾਲ ਅੰਦਰ ਬੱਚੇ ਦੇਖੋ ਉਹ ਬੜਾ ਸੈਂਸਿਟਿਵ ਕੇਸ ਹੈਗਾ ਜਿਹਦੇ ਵਿੱਚ ਜਿਹੜੀ ਪ੍ਰੀਲਮਰੀ ਇਨਵੈਸਟੀਗੇਸ਼ਨ ਹੈਗੀ ਪੁਲਿਸ ਦੀ ਉਹਦੇ ਵਿੱਚ ਜਦੋਂ ਬੱਚੇ ਨੂੰ ਮੌਕੇ ਤੋਂ ਲਜਾਇਆ ਗਿਆ ਉਹਦੇ ਮੂੰਹ ਚ ਜਾਗ ਜਿਹੜੇ ਹੈਗੇ ਉਹ ਦਿਖੇ ਗਏ ਸੀਗੇ ਇਹ ਕਿਉਂਕਿ ਬੜਾ ਸੈਂਸੇਸ਼ਨਲ ਕੇਸ ਹੈਗਾ ਸਾਡਾ ਆ ਹੈਗਾ ਕਿ ਪਹਿਲਾਂ ਬੋਰਡ ਆਫ ਡਾਕਟਰਸ ਦੇ ਰਾਹੀਂ ਉਹਦਾ ਪੋਸਟਮਾਰਟਮ ਕਰਾਇਆ ਜਾਵੇ ਐਟ ਦ ਸੇਮ ਟਾਈਮ ਡੀਐਸਪੀ ਸਾਹਿਬ ਨੇ ਵੀ ਸਪੋਰਟ ਵਿਜਿਟ ਕੀਤਾ ਹੈਗਾ ਐਸਐਚਓ ਪਿਛਲੇ 2 ਦਿਨ ਤੋਂ ਇਸੇ ਕੇਸ ਨੂੰ ਇਨਵੈਸਟੀਗੇਟ ਕਰਨ ਤੇ ਲੱਗਿਆ ਹੋਇਆ ਹੈਗੇ ਸੀਸੀਟੀਵੀ ਕੈਮਰੇ ਟੈਕਨੀਕਲ ਐਨਾਲਿਸਿਸ ਸਾਰੇ ਕੇਸ ਚ ਚੱਲ ਰਿਹਾ ਹੈਗਾ ਉਸ ਤੋਂ ਇਲਾਵਾ ਵੀ ਜਿਹੜੇ ਕੋਈ ਸ਼ਕੀਲ ਲੋਗ ਇਹਦੇ ਵਿੱਚ ਕੀ ਕਿਸੇ ਫਾਉਲ ਪਲੇ ਜਾਂ ਕੋਈ ਔਰ ਕਿਸੇ ਤਰੀਕੇ ਨਾਲ ਕਿਸੇ ਦਾ ਇੰਟੈਂਸ਼ਨਲ ਮਰਡਰ ਦੀ ਕੇਸ ਚੀਜ਼ ਉਹ ਵੀ ਸਾਰੀ ਚੀਜ਼ਾਂ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਤਾਂ ਇਸੇ ਬੜੀ ਪ੍ਰਾਇੋਰਟੀ ਦੇ ਨਾਲ ਫੈਕਟਸ ਤੇ ਆਧਾਰ ਤੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਹਾਲੇ ਤੱਕ ਜਿਹੜਾ ਹੈਗਾ ਇੱਥੇ ਇਸ ਤਰੀਕੇ ਦੀ ਕੋਈ ਚੀਜ਼ ਸਾਹਮਣੇ ਨਹੀਂ ਆਈ ਹੈਗੀ ਕਿ ਜਿਹਦੇ ਵਿੱਚ ਕੁਝ ਹੋਏ ਕਿ ਜਿਦਾਂ ਆਪਾਂ ਦੇਖਦੇ ਹਾਂ ਕਿ ਕਿਸੇ ਨੇ ਬੱਚਾ ਕੋਈ ਲੈ ਜਾ ਕੇ ਫਿਰ ਉਹ ਉਹਦੇ ਨਾਲ ਕੋਈ ਮਤਲਬ ਫਾਉਲ ਪਲੇ ਹੋਇਆ ਹੋਇਆ ਉਦਾਂ ਬਟ ਅਸੀਂ ਸਾਰੇ ਐਂਗਲ ਐਕਸਪਲੋਰ ਕਰ ਰਹੇ ਹਾਂ ਇਟ ਇਟ ਵਿਲ ਬੀ ਟੂ ਪ੍ਰੀਮਚੂਰ ਟੂ ਸੇ ਐਨੀਥਿੰਗ ਜਦੋਂ ਤੱਕ ਕਿ ਸਾਰਾ ਕੁਝ ਸਾਹਮਣੇ ਨਹੀਂ ਆ ਜਾਂਦਾ ਹੈਗਾ ਤੇ ਉਹ ਉਹਨੂੰ ਇਨਵੈਸਟੀਗੇਟ ਕਰ ਰਹੇ ਹਾਂ ਪਹਿਲਾਂ ਬੋਰਡ ਆਫ ਡਾਕਟਰਸ ਦੇ ਰਾਹੀਂ ਇਹਦਾ ਪੋਸਟਮਾਰਟਮ ਕਰਾਇਆ ਜਾਏਗਾ ਸੋ ਦੈਟ ਸਾਨੂੰ ਕੌਜ਼ ਆਫ ਡੈਥ ਵੀ ਪਤਾ ਲੱਗ ਜਾਏ ਐਟ ਦ ਸੇਮ ਟਾਈਮ ਜਿਹੜੇ ਸ਼ੱਕੀ ਲੋਗ ਹੈਗੇ ਅਸੀਂ ਸਾਰਾ ਤੋਂ ਪੁੱਛਤਾਚ ਕਰ ਰਹੇ ਹਾਂ